ਦੋਸਤੋ, canada ਨੂੰ ਲੈ ਕੇ ਕਾਫੀ ਵੱਡੇ ਲੈਵਲ ਦੇ ਉੱਪਰ ਚੇਂਜਸ ਆਏ ਸੀ। ਜਨਵਰੀ ਤੋਂ ਲੈ ਕੇ ਮਾਰਚ ਤੱਕ ਗਵਰਨਮੈਂਟ ਰੈਗੂਲਰ ਬੇਸਿਸ ਦੇ ਉੱਪਰ ਕੁਛ ਨਾ ਕੁਛ ਨਵਾਂ ਅਪਡੇਟ ਦਿੰਦੀ ਰਹੀ, ਜਿਹਦੇ ਕਰਕੇ ਪੈਲ ਦੀ ਸਿਸਟਮ ਸਟਾਰਟ ਹੋਇਆ, ਜਨਵਰੀ 'ਚ ਜਾ ਕੇ GIC ਦਾ ਡਬਲ ਹੋਣਾ, ਤਾਂ ਬੱਚਿਆਂ ਦੇ ਵਿੱਚ ਕਾਫੀ ਇੱਕ ਡਰ ਦਾ ਮਾਹੌਲ ਬਣ ਗਿਆ ਸੀਗਾ ਤੇ ਇੱਕ ਸੋਸ਼ਲ ਮੀਡੀਆ ਦੇ ਉੱਪਰ ਨੈਗੇਟਿਵਿਟੀ ਬਹੁਤ ਫੈਲਾਈ ਜਾ ਰਹੀ ਸੀਗੀ। ਬਟ ਇਹ ਸਾਰੇ ਚੇਂਜਸ ਜਿੰਨੇ ਵੀ ਆਏ ਸੀਗੇ, ਉਹ ਅੱਜ ਦੀ ਡੇਟ 'ਚ ਸਾਰੇ ਬੱਚਿਆਂ ਨੂੰ ਕਲੀਅਰ ਹੋ ਚੁੱਕੇ ਆ। ਆਲਮੋਸਟ ਬੱਚਿਆਂ ਦੀਆਂ ਜਿਹੜੀਆਂ ਇਨਕੁਆਇਰੀ ਸੀ, ਉਹ ਸੌਰਟ ਹੋ ਚੁੱਕੀਆਂ ਨੇ ਤੇ ਅੱਜ ਦੀ ਡੇਟ 'ਚ ਇਹ ਸਾਰਾ ਸਿਸਟਮ ਦੁਬਾਰਾ ਤੋਂ ਨਾਰਮਲ ਹੋ ਚੁੱਕਿਆ ਵਾ, ਕਿਉਂਕਿ ਜਿਹੜੀਆਂ ਬੱਚਿਆਂ ਨੂੰ ਕਲੈਰਿਟੀਜ਼ ਆਉਂਦੀਆਂ ਨੇ, ਉਹ ਟਾਈਮ ਦੇ ਨਾਲ ਹੀ ਆਉਣੀਆਂ ਹੁੰਦੀਆਂ, ਕਿਉਂਕਿ ਜਿਵੇਂ ਜਿਵੇਂ ਬੱਚੇ ਜਾਣੇ ਸਟਾਰਟ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜੋ ਅਫਵਾਹਾਂ ਪਹਿਲਾਂ ਫੈਲ ਰਹੀਆਂ ਸੀ, ਉਹ ਕਿਤੇ ਨਾ ਕਿਤੇ ਗਲਤ ਆ। ਸੋ ਅੱਜ ਵੀ ਜਿਹੜੇ ਬੱਚੇ ਉਸੇ ਤਦਾਦ ਦੇ ਵਿੱਚ ਹੀ ਦੁਬਾਰਾ ਤੋਂ ਅਪਲਾਈ ਕਰਨਾ ਸਟਾਰਟ ਕਰ ਚੁੱਕੇ ਆ। ਜੇ ਤੁਸੀਂ ਵੀ canada ਜਾ ਕੇ ਪੜ੍ਹਨਾ ਚਾਹੁੰਦੇ ਆ, ਇੱਕ ਚੰਗੇ ਕਾਲਜ, ਯੂਨੀਵਰਸਿਟੀ ਐਡਮਿਸ਼ਨ ਲੈਣਾ ਚਾਹੁੰਦੇ ਆ, ਤਾਂ ਸਤੰਬਰ ਜਾਂ ਜਨਵਰੀ ਇਨਟੇਕ ਜਿਹੜਾ ਵੀ ਤੁਸੀਂ ਇੱਕ ਸੋਚ ਕੇ ਚੱਲ ਰਹੇ ਆ, ਤਾਂ ਉਹਦੇ ਲਈ ਅਪਲਾਈ ਤੁਹਾਨੂੰ ਜਲਦੀ ਤੋਂ ਜਲਦੀ ਕਰਨਾ ਚਾਹੀਦਾ ਵਾ। ਸਹੀ ਜਾਣਕਾਰੀ ਦੇ ਲਈ ਸਾਡੇ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰਕੇ ਤੁਸੀਂ ਆਪਣੇ ਪ੍ਰੋਫਾਈਲ ਨੂੰ ਨਾਲ ਲੈ ਕੇ ਜਾਇਓ, ਤਾਂ ਕਿ ਅਸੀਂ ਤੁਹਾਡੇ ਪ੍ਰੋਫਾਈਲ ਦੀ ਸਹੀ ਅਸੈਸਮੈਂਟ ਕਰਕੇ ਤੁਹਾਨੂੰ ਸਹੀ ਕੋਰਸ ਤੇ ਸਹੀ ਜਗ੍ਹਾ ਤੁਹਾਨੂੰ ਦੱਸ ਸਕੀਏ ਵੀ ਕਿੱਥੇ ਤੁਸੀਂ ਸੌਖੇ ਤਰੀਕੇ ਨਾਲ PR ਤੱਕ ਦਾ ਵੀ ਜਿਹੜਾ ਹੈਗਾ ਆਪਣਾ ਆਪਸ਼ਨ ਲੈ ਕੇ ਚੱਲ ਸਕਦੇ ਆ, ਕਿੱਥੇ ਤੁਹਾਨੂੰ ਚੰਗੀਆਂ ਜੌਬ ਓਪਰਚੁਨਿਟੀਜ਼ ਮਿਲ ਸਕਦੀਆਂ। ਸੋ ਸਹੀ ਜਾਣਕਾਰੀ ਦੇ ਲਈ Macro Global ਦੇ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰ ਸਕਦੇ ਹੋ। ਧੰਨਵਾਦ।